ਉਹਨਾਂ ਨੂੰ ਜਿਆਦਾ ਪਤਾ ਨਹੀਂ ਇਹਨਾਂ ਚੀਜ਼ਾਂ ਦਾ ਇਹ ਭੋੜੇ ਨੇ ਤੇ ਸਿੱਖ ਜਾਣਗੇ ਹੌਲੀ-ਹੌਲੀ ਕਿ ਕਿਵੇਂ ਗੱਲ ਕਰਨੀ ਹੈਗੀ ਹੈ ਕਿਹੜੀ ਰਸਮ ਕਿਵੇਂ ਕਰਨੀ ਹੈ ਜੇ ਪਤਾ ਨਹੀਂ ਉਹਨਾਂ ਨੂੰ ਇੱਕ ਟਾਈਮ ਹੋਰ ਉਹਨਾਂ ਨੂੰ ਚੀਜ਼ ਇੰਸਟ੍ਰਕਟਿਵ ਬਣਾ ਦਈਏ ਤੇ ਉਹਦੇ ਸਿੱਖ ਜਾਣਗੇ ਸਾਰਾ ਕੁਝ ਉਹ ਮੁਸਲਮਾਨ ਹਿੰਦੂਆਂ ਨਾਲ ਹੀ ਸਲਾਹ ਕਰ ਲੈਣ ਉਹਨਾਂ ਨੂੰ ਜਿਆਦਾ ਪਤਾ ਹੈ ਹਿੰਮਾਨ ਸਾਹਿਬ ਤੋਂ ਜਿਆਦਾ ਸਿੱਖਣ ਨਾਲ ਖਾਸ ਕਰਕੇ ਕੀ ਨਹੀਂ ਜਿਹੜੀ ਬੀਬੀ ਬਾਣੂ ਦੇ ਕਾਤਲ ਸੀਗੇ ਜਿਨ੍ਹਾਂ ਨੇ ਬੀਬੀ ਬਾਣੂ ਦੇ ਉੱਤੇ ਜ਼ਬਰ ਜਨਾਹ ਕੀਤਾ ਉਹਨਾਂ ਨੂੰ ਤਾਂ ਪੂਰੀ ਸਜ਼ਾ ਵੀ ਨਹੀਂ ਕਟਾ ਦਿੱਤੀ ਜੇਲ੍ਹ ਦੇ ਵਿੱਚੋਂ ਤਾਂ ਉਹਨਾਂ ਨੂੰ ਬਗੈਰ ਪੂਰੇ 14 ਸਾਲ ਤੋਂ ਪਹਿਲਾਂ ਹੀ ਉਹਨਾਂ ਨੂੰ ਰਿਹਾ ਕਰਤਾ ਤੇ ਉਹਨਾਂ ਨੇ ਵੀ ਕੋਈ ਕੁਛ ਦਾਵਾ ਤਾਂ ਕੀਤਾ ਨਹੀਂ ਸੀਗਾ ਟੁੱਟੀਆਂ ਬਿਜਲੀ ਦੀਆਂ ਤਾਰਾਂ ਤੇ ਕੰਬੇ ਤਬਦੀਲ ਹੋ ਜਣੇ ਹਨ ਅਗਲੇ ਸਾਲ ਤੱਕ ਤੇ ਟੁੱਟੀ ਕੋਈ ਵੀ ਮਸ਼ੀਨ ਸੜੂਗੀ ਨਹੀਂ ਤੇ ਵਧੀਆ ਤੁਹਾਨੂੰ ਕਰੰਟ ਮਿਲੂਗਾ ਪਰ ਇਹਦੇ ਲਈ ਆਪਾਂ ਨੂੰ ਸੁਪਰੀਮ ਕੋਰਟ ਦੇ ਵਿੱਚ ਜਾਣਾ ਪਊਗਾ ਕਿ ਡਿਬੇਟ ਤੋਂ ਬਗੈਰ ਇਹ ਬਿੱਲ ਸਾਰੇ ਪਾਸ ਕੀਤੇ ਗਏ ਐ ਜਿਵੇਂ ਇੰਦਰਾ ਗਾਂਧੀ ਦੇ ਟਾਈਮ ਦੇ ਵਿੱਚ ਐਮਰਜੈਂਸੀ ਦੇ ਵਿੱਚ ਕਾਨੂੰਨ ਬਣਾਏ ਜਾਂਦੇ ਸੀਗੇ ਵੀ ਬਹੁਤ ਫਕਰ ਹੋਣਾ ਚਾਹੀਦਾ ਮੈਨੂੰ ਵੀ ਫਕਰ ਹੈ ਕਿ ਇਹ ਜਿਹੜੇ ਲੋਕ ਬੋਲ ਨਹੀਂ ਸਕਦੇ ਹੈਗੇ ਤੁਸੀਂ ਤਾਂ ਸਾਰੇ ਮੇਰੇ ਕੋਲ ਆ ਕੇ ਕਹਿ ਸਕਦੇ ਹੋ ਪਰ ਇਹਨਾਂ ਦੀ ਨੁਮਾਇੰਦਗੀ ਤਾਂ ਕੋਈ ਹੈ ਨਹੀਂ ਦੇਓ ਉਹ ਤੁਸੀਂ ਸਾਰਿਆਂ ਨੇ ਅੱਜ ਇਥੋਂ ਦੇ ਨਜ਼ਾਮ ਨੇ ਤੁਸੀਂ ਸਾਰਿਆਂ ਨੇ ਮਿਲ ਕੇ ਕੀਤੀ ਹੈ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਰਿਣੀ ਹਾਂ ਸਰ ਅੱਜ ਤੱਕ ਐਮਪੀ ਕਿੰਨੇ ਆਏ ਕਿੰਨੇ ਗਏ ਕੀ ਅੱਜ ਤੱਕ ਕਿਸੇ ਨੇ ਸਟ੍ਰਾਈਕ ਸਾਈਕਲ ਬੰਡੇ ਨੇ ਇਹ ਤੁਸੀਂ ਦੱਸ ਸਕਦੇ ਹੋ ਮੈਂ ਤਾਂ ਆਪਣੀ ਤਾਰੀਫ ਨਹੀਂ ਕਰਨੀ ਹੈਗੀ ਜੀ ਇਹ ਤਾਂ ਤੁਸੀਂ ਦੱਸ ਸਕਦੇ ਹੋ ਕੀ ਹੋਇਆ ਜੀ ਪਰ ਜਿਹੜੀ ਮੇਰੀ ਡਿਊਟੀ ਹੈ ਜਿਹੜੇ ਬੰਦੇ ਨਹੀਂ ਸੁਣ ਸਕਦੇ ਬੋਲ ਸਕਦੇ ਉਹਨਾਂ ਲਈ ਮੈਂ ਸਮਝਿਆ ਕਿ ਬਰਨਾਲੇ ਵੀ ਕਰਤਾ ਹੈ ਸੰਗਰੂਰ ਵੀ ਕਰਤਾ ਹੈ ਲੈ ਰਗਾ ਕਰੇਗੇ ਉਹ ਜਿਹੜੇ ਇੱਥੇ ਵੀ ਰਹਿ ਜਾਣਗੇ ਉਹਨਾਂ ਦਾ ਵੀ ਅਗਲੇ ਵਾਰੀ ਕਰਤਾ ਹੈ ਸਰ ਜੀ ਇਸ ਲਈ ਹੋਰ ਕੀ ਕਰ ਸਕਦੇ ਹਾਂ ਤੁਸੀਂ ਹੋਰ ਤੁਹਾਨੂੰ ਦੱਸਿਆ ਤੁਹਾਡੀਆਂ ਬਿਜਲੀ ਦੀਆਂ ਤਾਰਾਂ ਤੇ ਖੰਬੇ ਤਬਦੀਲ ਹੋ ਜਾਣੇ ਆ ਅਗਲੇ ਸਾਲ ਤੱਕ ਤੇ ਤੁਹਾਡੀ ਕੋਈ ਵੀ ਮਸ਼ੀਨ ਸੜੂਗੀ ਨਹੀਂ ਤੇ ਵਧੀਆ ਤੁਹਾਨੂੰ ਕਰੰਟ ਮਿਲੂਗਾ ਸਰ ਮਲੇਰਕੋਟ ਲਈ ਹੋਰ ਕੀ ਕੀ ਸੁਗਾਤਾ ਲੈ ਕੇ ਆ ਰਹੇ ਤੁਸੀਂ ਮੈਂ ਸੋਚ ਰਿਆਂ ਕਿ ਸ਼ੇਰ ਮੁਹੰਮਦ ਖਾਨ ਪਰਸ ਨੂੰ ਸੈਬਜਾਨ ਦੇ ਅੰਦਰਸ਼ੀ ਦੇ ਵਸੇ ਜਿਨ੍ਹਾਂ ਦੇ ਲਈ ਉਹਨਾਂ ਨੇ ਹਾਂ ਦਾ ਨਾਰਾ ਮਾਰਿਆ ਸੀਗਾ ਅਸੀਂ ਉਹਨਾਂ ਦੇ ਲਈ ਕੋਈ ਯਾਦਗਾਰ ਬਣਾਈਏ ਪਰ ਇੱਥੋਂ ਦੀ ਜਿਹੜੀ ਕਮੇਟੀ ਆ ਉਹ ਜੇ ਸਾਨੂੰ ਇਜਾਜ਼ਤ ਨਹੀਂ ਦੇ ਰਹੀ ਕਿ ਪੁਰਾਣੀ ਜਗ੍ਹਾ ਤੇ ਵਿੱਚ ਜੇ ਤੁਹਾਡੀ ਸਾਰਿਆਂ ਦੀ ਮਿਹਰਬਾਨੀ ਹੋਊਗੀ ਤੇ ਸਾਨੂੰ ਜਗ੍ਹਾ ਦੇ ਦੋਗੇ ਫੇਰ ਸ਼ੇਰ ਮੁਹੰਮਦ ਖਾਨ ਸਾਹਿਬ ਤੇ ਲਈ ਆਪਾਂ ਜੇ ਕੋਈ ਯਾਦਗਾਰ ਬਣਵਾ ਦਈਏ ਉਹ ਬੜੀ ਵਰਲਡ ਫੇਮਸ ਹੋਗੀ ਕੋ ਕਰਕੇ ਹਾਂ ਦਾ ਨਾਰਾ ਸਹਿਬਜ਼ਾਦੇ ਨੂੰ ਬਚਾਉਣ ਦੇ ਲਈ ਇਟ ਡੇਵ ਡੇ ਅਰੰਗゼਬ ਹਕੂਮਤ ਨੂੰ ਉਹਨਾਂ ਨੇ ਕਿਹਾ ਸੀਗਾ ਤਾਂ ਮੈਂ ਸਮਝਣ ਤੇ ਕਿ ਇਹ ਦੇਣ ਸਾਡੀ ਪਾਰਟੀ ਦੀ ਬਹੁਤ ਹੋਊਗੀ ਮਲੇਰ ਕੋਰਟ ਦੇ ਨੂੰ ਜੇ ਸ਼ੇਰ ਮੁਹੰਮਦ ਖਾਨ ਸਾਹਿਬ ਦਾ ਇੱਥੇ ਬਣ ਜੇ ਤੇ ਜੀਡੀ ਇਥੋਂ ਦੇ ਪਹਿਲੇ ਸੈਕੀ ਹੈ ਉਹਦੀ ਸੰਭਾਲ ਹੋ ਜੇ ਤੇ ਜਿਹੜਾ ਇਹਨਾਂ ਦਾ ਜਿੱਥੇ ਦਫਨ ਹੁੰਦਾ ਹੈ ਰਾਜਿਆਂ ਦਾ ਮਹਾਰਾਜਿਆਂ ਦਾ ਨਵਾਬਾਂ ਦਾ ਉਹਨਾਂ ਦੀ ਵੀ ਆਰਕੀਓਲੋਜੀਕਲ ਸੁਸਾਇਟੀ ਸੰਭਾਲ ਕੰਮ ਸ਼ੁਰੂ ਕਰ ਦੇਵੇ ਤੇ ਇਥੋਂ ਦਾ ਜਿਹੜਾ ਕਲਚਰ ਹੈ ਸਭਿਆਚਾਰ ਉਹ ਮੈਂ ਚਾਹੁੰਦਾ ਕਿ ਉਹਨੂੰ ਸੰਭਾਲ ਲਈਏ ਮਾਨ ਸਰ ਸੀਐਮ ਭਗਵੰਤ ਮਾਨ ਨੇ ਪਹਿਲਾ ਫਤੇਗੜ ਸਾਹਿਬ ਵਿਖੇ ਸ਼ੀਰ ਦੀ ਹਫ਼ਤੇ ਕਰਕੇ ਮਤਮ ਆ ਲਿਆ ਬਿਗਲਵਜਨਤਾ ਐਲਾਨ ਕੀਤਾ ਬਾਅਦ ਵਿੱਚ ਉਹਨਾਂ ਨੇ ਇਹ ਐਲਾਨ ਵਾਪਸ ਲੈ ਲਿਆ ਕੀ ਕਹਿਣਾ ਚਾਹੂੰਗੀ ਉਹਨਾਂ ਨੂੰ ਜਿਆਦਾ ਪਤਾ ਨਹੀਂ ਇਹਨਾਂ ਚੀਜ਼ਾਂ ਦਾ ਇਹ ਭੋਲੇ ਨੇ ਤੇ ਸਿੱਖ ਜਾਣਗੇ ਹੌਲੀ-ਹੌਲੀ ਕੀ ਕਿਵੇਂ ਗੱਲ ਕਰਨੀ ਹੈ ਕਿ ਇਹ ਕਿਹੜੀ ਰਸਮ ਕਿਵੇਂ ਕਰਨੀ ਹੈ ਅਜੇ ਪਤਾ ਨਹੀਂ ਉਹਨਾਂ ਨੂੰ ਇੱਕ ਟਾਈਮ ਹੋਰ ਉਹਨਾਂ ਨੂੰ ਚੀਫ ਮਿਨਿਸਟਰ ਬਣਾ ਦਈਏ ਤੇ ਉਹਦੇ ਸਿੱਖ ਜਾਣਗੇ ਸਾਰਾ ਕੁਝ ਆਉਣ ਵਾਲੀਆਂ ਚੋਣਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਕੀ ਰਿਸਪਾਂਸ ਮਿਲ ਰਿਹਾ ਸੀ ਦਾ ਐਲਾਨ ਕਰਿਆ ਮੈਨੂੰ ਤਾਂ ਠੀਕ ਹੈ ਜੀ ਇਹ ਤੁਸੀਂ ਦੱਸਣਾ ਕਿ ਇਹ ਕਿੰਨੂੰ ਰਿਸਪਾਂਸ ਦਿਓਗੇ ਹਾਂ ਜਿਹੜਾ ਸੰਸਦ ਮੈਂਬਰ ਮੋਹਤਰ ਕੀਤੇ ਜਾ ਰਹੇ ਹਨ ਵਿਰੋਧੀ ਪਾਰਟੀਆਂ ਦਾ ਉਹ ਵੀ ਕਰ ਰਹੀਆਂ ਨੇ ਹਾਂ ਜੀ ਉਹ ਜਿਹੜਾ ਬਿੱਲ ਕਾਨੂੰਨ ਦਾ ਪਾਸ ਕੀਤਾ ਗਿਆ ਹੈ ਉਹ ਬਿਲਕੁਲ ਇਹ ਗੈਰ ਜਮਹੂਰੀਅਤ ਹੈ ਗੈਰ ਸੰਵਧਾਨਕ ਹੈ ਕਿਉਂ ਕਰਕੇ ਆਪੋਜੀਸ਼ਨ ਪਾਰਲੀਮੈਂਟ ਦੇ ਵਿੱਚ ਹੈ ਨਹੀਂ ਸੀਗੀ ਤੇ ਡਿਬੇਟ ਤੋਂ ਬਿਨਾਂ ਜਿਹੜਾ ਇਹ ਬੀਜਪੀ ਆਰਐਸਐਸ ਨੇ ਉਹ ਕਾਨੂੰਨ ਦੇ ਬਿੱਲ ਪਾਸ ਕਰਾਏ ਐ ਉਹ ਬੜੇ ਨਜਾਇਜ਼ ਐ ਤੇ ਮੈਂ ਬੋਲਿਆ ਵੀ ਹੈਗਾ ਤੇ ਮੈਨੂੰ ਟਾਈਮ ਵੀ ਨਹੀਂ ਦਿੱਸੇ ਦਿੰਦੇ ਪਰ ਜ਼ਬਰਦਸਤੀ ਮੈਂ ਉੱਥੇ ਖੜ ਕੇ ਕਿੰਨੇ ਘੰਟੇ ਥੋੜਾ ਜਿਹਾ ਟਾਈਮ ਮਿਲੇ ਜਿਹੜਾ ਮੈਂ ਕਹਿ ਸਕਿਆ ਹੈਗਾ ਪਰ ਇਹਦੇ ਲਈ ਆਪਾਂ ਨੂੰ ਸੁਪਰੀਮ ਕੋਰਟ ਦੇ ਵਿੱਚ ਜਾਣਾ ਪਊਗਾ ਕਿ ਡਿਬੇਟ ਤੋਂ ਬਗੈਰ ਇਹ ਬਿੱਲ ਸਾਰੇ ਪਾਸ ਕੀਤੇ ਗਏ ਐ ਜਿਵੇਂ ਇੰਦਰਾ ਗਾਂਧੀ ਦੇ ਟਾਈਮ ਦੇ ਵਿੱਚ ਮਰਜੈਂਸੀ ਦੇ ਵਿੱਚ ਕਾਨੂੰਨ ਬਣਾਏ ਜਾਂਦੇ ਸੀਗੇ ਉਸੇ ਤਰ੍ਹਾਂ ਮੋਦੀ ਸਰਕਾਰ ਨੇ ਬਿੱਲ ਪੇਸ਼ ਕੀਤੇ ਐ ਤੇ ਪਾਸ ਕਰਾਏ ਇੰਦਰਾ ਗੰਦੀ ਤੇ ਆ ਜਿਹੜੇ ਬਿੱਲ ਪਾਸ ਕਰਾਏ ਮੋਦੀ ਸਾਹਿਬ ਨੇ ਮੇਛਾ ਨੇ ਕੋਈ ਫਰਕ ਇਹਨਾਂ ਦੇ ਵਿੱਚ ਹੈ ਨਹੀਂਗਾ ਮਾਨ ਸਾਹਿਬ ਕੀ ਕਹਿਣਾ ਚਾਹੋਗੇ ਭਗਵੰਤਬਾਨ ਸਾਹਿਬ ਨੂੰ ਸਿੱਖੀ ਨਾਲ ਰਿਲੇਟਡ ਮੁੱਦਿਆਂ ਤੇ ਕੋਈ ਵੀ ਐਲਾਨ ਕਰਨ ਤੋਂ ਪਹਿਲਾਂ ਪਹਿਲਾਂ ਸਿੱਖ ਜਥੇਬੰਦੀਆਂ ਜਾਂ ਸਿੱਖ ਧਾਰਮਿਕ ਲੀਡਰਾਂ ਨਾਲ ਫਲਾਹ ਕਰਨੀ ਚਾਹੀਦੀ ਹੈ ਉਹ ਮੁਸਲਮਾਨ ਹਿੰਦੂਆਂ ਨਾਲ ਹੀ ਸਲਾਹ ਕਰ ਲੈਣ ਉਹਨਾਂ ਨੂੰ ਜ਼ਿਆਦਾ ਪਤਾ ਹੈ ਹਿਮਾਂਤ ਸਾਹਿਬ ਤੋਂ ਜ਼ਿਆਦਾ ਸਿੱਖਾਂ ਨਾਲ ਖਾਸ ਕਰਕੇ ਕੀ ਕਰਨੀ ਹੈ ਸਰ ਟਰਾਈਸਾਈਕਲ ਨੇ ਜਿਹੜੇ ਜ਼ਰੂਰਤਮੰਦਾਂ ਨੂੰ ਦਿੱਤੇ ਗਏ ਨੇ ਕਈ ਐਸੇ ਜ਼ਰੂਰਤਮੰਦ ਵੀ ਅਸੀਂ ਦੇਖੇ ਨੇ ਉਹਨਾਂ ਕੋਲ ਆਲਰੇਡੀ ਪਹਿਲਾਂ ਹੈਗੇ ਨਬੈਟਰੀ ਵਾਲੇ ਸਾਈਕਲ ਕੀ ਸਰ ਇਹ ਜਾਇਜ਼ ਹੈ ਉਹੀ ਸਾਈਕਲ ਕਿਸੇ ਹੋਰ ਨੂੰ ਜ਼ਰੂਰਤਮੰਦ ਨੂੰ ਦਿੱਤੇ ਜਾਂਦੇ ਹਾਂ ਦਿੱਤੇ ਜਾਣੇ ਠੀਕ ਤੇ ਸੀ ਜੀ ਫੇਰ ਅੱਗੇ ਦੋ ਦੋ ਤਿੰਨ ਤਿੰਨ ਹੈਗੇ ਉਹਨਾਂ ਕੋਲ ਆਲਰੇਡੀ ਪਹਿਲੇ ਸਨਵੇਜ ਕੀ ਇਸ ਦਾ ਪਤਾ ਨਹੀਂ ਹੈ ਪਰ ਜੇ ਪਤਾ ਹੁੰਦਾ ਤਾਂ ਫੇਰ ਇਹ ਤੇ ਸਰ ਇਹਦੀ ਜਾਂਚ ਕਰੋਗੇ ਸਰ ਕਰਾ ਤਾਂਗੇ ਕੀ ਸਰ ਰਾਜਵਾਨਾ ਸਾਹਿਬ ਇਹ ਚੱਲ ਰਹੀ ਹੈ ਠੀਕ ਜੀ ਰਾਜਵਾਨਾ ਸੋਹਣੀ ਜੋ ਚੱਲ ਰਹੀ ਹੈ ਗੱਲਬਾਤ ਕਿਹੜੀ ਬਲਵੰਤ ਸਿੰਘ ਰਾਜਵਾਨਾ ਜੀ ਹਾਂ ਉਹਨਾਂ ਦੀ ਮਾਫੀ ਦੇਣੀ ਚਾਹੀਦੀ ਹੈ ਜੀ ਪਰ ਜਿਹੜੀ ਅਮਿਸ਼ਾ ਜੀ ਕਹਿੰਦੇ ਇੱਥੇ ਉਹਨਾਂ ਨੇ ਪਛਤਾਵਾ ਨਹੀਂ ਕੀਤਾ ਹੈਗਾ ਇਹ ਗੰਤਗੱਲ ਹੈ ਪਰ ਜਿਹੜੀ ਬੀਬੀ ਬਾਣੋਂ ਦੇ ਖਾਤਿਲ ਸੀਗੇ ਜਿਨ੍ਹਾਂ ਨੇ ਬੀਬੀ ਬਾਣੋਂ ਦੇ ਉੱਤੇ ਜ਼ਬਰ ਜਨਾਹ ਕੀਤਾ ਉਨਨ ਤਾਂ ਪੂਰੀ ਸਜ਼ਾ ਵੀ ਨਹੀਂ ਕੱਟਣ ਦਿੱਤੀ ਜੇਲ੍ਹ ਦੇ ਵਿੱਚ ਉਹ ਤਾਂ ਉਹਨਾਂ ਨੂੰ ਬਿਨਾਂ ਪੂਰੇ 14 ਸਾਲ ਤੋਂ ਪਹਿਲਾਂ ਹੀ ਉਹਨਾਂ ਨੂੰ ਰਿਹਾ ਕਰਤਾ ਤੇ ਉਹਨਾਂ ਨੇ ਵੀ ਕੋਈ ਪਿਛਤਾਵਾ ਤਾਂ ਕੀਤਾ ਨਹੀਂ ਸੀਗਾ ਸੋ ਇਹ ਗੱਲ ਕਿਹੜੀ ਗੰਤ ਹੈ